어 I don't know. ਤਾਂ ਦੇਖਦੇ ਪਏ ਹਾਂ ਤੁਹਾਡੇ ਹਲਕੇ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ ਤੁਸੀਂ ਵੀ VOTING ਕਰਕੇ ਆਏ ਹੋ ਕਿੰਨਾ ਘੁੰਗਾਰਾ ਮਿਲੇਗਾ ਇਸ ਜਗ੍ਹਾ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਦੇਖੋ ਬਹੁਤ ਵਧੀਆ ਹੁਣੇ ਮੈਂ ਆਪ ਜਾ ਕੇ ਆਇਆ ਤੇ ਰਾਈਡ ਲਿੱਤੀ ਹੈ ਬਹੁਤ ਵਧੀਆ ਜਿਹੜਾ ਇੱਥੇ ਮਾਹੌਲ ਹੈ ਸੈਨਿਕ ਬਿਊਟੀ ਹੈ ਆਸ-ਪਾਸ ਤੇ ਬੜਾ ਅੱਛਾ ਰਿਸਪੌਂਸ ਮੇਰਾ ਖਿਆਲ ਹੈ ਵੀ ਪਬਲਿਕ ਵੱਲੋਂ ਮਿਲੇਗਾ ਬਹੁਤ ਵਧੀਆ ਇਨੀਸ਼ੀਏਟਿਵ ਹੈ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਟੂਰਿਜ਼ਮ ਨੂੰ ਜਿਹੜਾ ਹੈਗਾ ਹੁੰਗਾਰਾ ਦਿੱਤਾ ਜਾ ਰਿਹਾ ਹੈ ਪਰ ਸਾਡੇ ਡੀਸੀ ਅ ਸਮਨਸ਼ੂ ਜੈਨ ਜੀ ਇਹਨਾਂ ਨੇ ਬਹੁਤ ਸ਼ਾਰਟ ਪੀਰੀਅਡ ਚ ਇਹ ਨੂੰ ਜਿਹੜਾ ਪੂਰਾ ਕਰਕੇ ਇੱਥੇ ਅੱਜ ਜਿਹੜੀ ਰੈਗੂਲਰ VOTING ਇਹ ਸ਼ੁਰੂ ਕੀਤੀ ਹੈ 7 ਸਾਲ ਦਾ ਟੈਂਡਰ ਹੋਇਆ ਇੱਕ ਤੇ ਔਰ ਜਿਹੜੇ ਰੇਟਸ ਹੈ ਉਹ ਵੀ ਜੈਨੂਇਨ ਦੇ ਪਬਲਿਕ ਦੀ ਡਿਮਾਂਡ ਦੇ ਹਿਸਾਬ ਨਾਲ ਜਿਹੜਾ ਹੈਗਾ ਉਹ ਨੂੰ ਕਰਾਂਗੇ ਔਰ ਹੋਰ ਬੋਟਸ ਜਿਹੜੀਆਂ ਇੱਥੇ ਜ਼ਰੂਰ ਐਡ ਕਰਾਂਗੇ ਤਾਂ ਕਿ ਜਿਹੜੇ ਵੀ ਲੋਕ ਇੱਥੇ ਦੂਰ ਦੂਰੋਂ ਨਤਮਸਤਕ ਹੋਣ ਆਉਂਦੇ ਆ ਚਮਕੌਰ ਸਾਹਿਬ ਜੋ ਵੱਡੇ ਸਾਹਿਬ ਜਾਦੇ ਸ਼ਹਾਦਤ ਦੀ ਧਰਤੀ ਹੈ ਤੇ ਤੇ ਨਾਲ ਹੀ ਦਾਸਤਾਨੇ ਸ਼ਹਾਦਤ ਉੱਥੇ ਰੋਜ਼ ਦੇ ਹਜ਼ਾਰਾਂ ਜਿਹੜੇ ਇੱਥੇ ਵਿਜ਼ਟਰ ਆਉਂਦੇ ਆ ਉਹਨਾਂ ਨੂੰ ਜਿਹੜਾ ਹੈਗਾ VOTING ਦਾ ਵੀ ਆਨੰਦ ਜਿਹੜਾ ਇੱਥੇ ਜ਼ਰੂਰ ਮਿਲੇਗਾ ਔਰ ਸੁਰੱਖਿਆ ਦੇਖੋ ਬਿਲਕੁਲ ਰੈਸਕਿਊ ਵੋਟ ਹੈ ਉਹਦੇ ਵਿੱਚ ਡਰਾਈਵਰ ਹੈਗੇ ਆ ਔਰ ਨਾਲੇ ਸੇਫਟੀ ਜੈਕਟ ਤੇ ਹੋਰ ਜੋ ਪ੍ਰਬੰਧ ਰਿਕੁਆਇਰਡ ਹੈ ਸਾਰੇ ਪ੍ਰਬੰਧ ਜਿਹੜੇ ਹੈ ਇਨ ਪਲੇਸ ਕਿਦਾਂ ਦੇ ਤੁਸੀਂ ਸ਼ੁਰੂਆਤ ਕੀਤੀ ਗਈ ਆ ਤੁਸੀਂ ਆਪ ਰਾਈਡ ਲੈ ਕੇ ਕਿਦਾਂ ਦਾ ਐਕਸਪੀਰੀਅੰਸ ਰਿਹਾ ਪਹਿਲਾਂ ਬਹੁਤ ਵਧੀਆ ਐਕਸਪੀਰੀਅੰਸ ਹੈ ਔਰ ਬੜਾ ਅੱਛਾ ਲੱਗ ਰਿਹਾ ਹੈ ਇੱਥੇ ਮੌਸਮ ਵੀ ਅੱਜ ਬਹੁਤ ਅੱਛਾ ਹੋਇਆ ਹੈ ਔਰ ਸ਼ਾਮ ਨੂੰ ਮੈਨੂੰ ਲੱਗਦਾ ਹੈ ਇੱਥੇ ਟੂਰਿਸਟ ਇਸ ਚੀਜ਼ ਦਾ ਆਨੰਦ ਲੈਣਗੇ ਔਰ ਇੱਕ ਚੀਜ਼ ਨਵੀਂ ਸ਼ੁਰੂ ਕੀਤੀ ਗਈ ਹੈ ਔਰ 7 ਸਾਲ ਵਾਸਤੇ ਇੱਥੇ ਟੈਂਟਰ ਆਊਟ ਕੀਤੀ ਗਈ ਹੈ ਔਰ फिर हाल की घड़ी को दो बोट्स हैं हो सकता है थोड़ा वेटिंग टाइम भी हो रहे थे बट एवरीथिंग विल बी स्मूथ जेट्स की राइड भी हैगी है एंड सेफ्टी प्रोटोकॉल वाइज ही इट्स ए गुड इनिशिएटिव ਸਕਿਨ ਇਹ ਡਾਇਰੈਕਟ ਟਿਕਟਾਂ ਬਾਰੇ ਆਮ ਲੇਕੇ ਤਾਂ ਅੱਛੇ ਜੜ ਗਏ ਕਿੱਦਾਂ ਦੇ ਉਹਨਾਂ ਕੋਲ ਵੀ ਟਿਕਟਾਂ ਜਿਵੇਂ ਕਿ ਮੈਂ ਦੱਸਿਆ ਕਿ ਇਹ ਅਸੀਂ 6.56 ਸੱਡ 6.5 ਲੱਖ ਰੁਪਏ ਦੇ ਵਿੱਚ ਟੈਂਡਰ ਜਿੱਤਾ ਕੇ ਆਏ ਹਾਂ ਸਾਲਾਨਾ ਸਾਲਾਨਾ ਔਰ ਉਹਦੇ ਸਾਬ ਨਾਲ ਜਿਹੜਾ ਵੀ ਮਤਲਬ ਇੱਕ ਟਿਕਟਿੰਗ ਹੈ ਉਹ ਮਾਰਕੀਟ ਦੇ ਸਾਬ ਨਾਲ ਹੁੰਦਾ ਹੈ ਡਿਮਾਂਡ ਐਂਡ ਸਪਲਾਈ ਕਿਦਾਂ ਵੀ ਜੋ ਵੀ ਡਿਮਾਂਡ ਹੈ ਜੀ ਜੋ ਸਪਲਾਈ ਹੋਗੀ ਉਸ ਦੇ ਸਾਬ ਨਾਲ ਟਿਕਟ ਦੀ ਰੇਟ ਰੱਖੇ ਜਾਏਗਾ ਸਿਰਫ ਟਾਈਮਿੰਗ ਵਗੈਰੇ ਤੋਂ ਪਰ ਏਰੀਆ ਤੇ ਨਾ ਟਾਈਮਿੰਗ ਸਵੇਰੇ ਤੋਂ ਹੀ ਸ਼ੁਰੂ ਹੋ ਜੇਗੀ ਔਰ ਸ਼ਾਮ ਹਨੇਰੇ ਤੋਂ ਪਹਿਲਾਂ ਪਹਿਲਾਂ ਇਹ ਟਾਈਮਿੰਗ ਜਿਹੜੇ ਫਿਲਹਾਲ ਦੀ ਗੱਲ ਜਦੋਂ ਤੱਕ ਲਾਈਟਾਂ ਅਸੀਂ ਇੱਥੇ ਨਹੀਂ ਲਵਾ ਦਿੰਦੇ ਰੋਡ ਦੇ ਵਿੱਚ ਟਾਈਮਿੰਗ ਹੋ ਰਹੀ ਹੈ ਸਰ ਬੂਟਿੰਗ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਲੋਕੀ ਲੈਂਡ ਬੂਟਿੰਗ ਦਾ ਮਤਲਬ ਲੈਣ ਦੇ ਆਣਗੇ ਕਿ ਡਾਕੂਮੈਂਟੇਸ਼ਨ ਉਹਨਾਂ ਦੀ ਕੀਤੀ ਜਾਵੇਗੀ ਉਹਨਾਂ ਦਾ ਕਵਰ ਹੋਏਗਾ ਇਨਸ਼ੋਰਡ ਕਵਰ ਹੋਏਗਾ ਸੀਜ਼ਨ ਲੈ ਕੇ ਕਿੰਨੇ ਮਿੰਟ ਦਾ ਇਹ ਪ੍ਰੋਸੈਸ ਹੋਏਗਾ ਕਿਉਂਕਿ ਲੋਕੀ ਹੈਸਟਰੀ ਚਾਹ ਜ਼ਰੂਰ ਚਾਹੁੰਦੇ ਨੇ ਨਹੀਂ ਨਹੀਂ ਬਿਲਕੁਲ ਇਹ ਸਾਰਾ ਜਿਹੜੇ ਪ੍ਰੋਟੋਕੋਲਸ ਹੈ ਸਾਡੇ ਸਟਾਰਟਿੰਗ ਫਰੋਮ ਇੰਸ਼ੋਰੈਂਸ অর ਕੋਈ ਵੀ ਬੰਦੇ ਨੂੰ ਕੋਈ ਪ੍ਰੀ ਐਗਜ਼ਿਸਟਿੰਗ ਇਲਨੈਸ ਤਾਂ ਨਹੀਂ ਹੈਗੀ ਜੋ ਵੀ ਇਹਨਾਂ ਦੇ ਸੇਫਟੀ ਪ੍ਰੋਟੋਕੋਲ ਹੈ ਐਡਵੈਂਚਰ ਟੂਰਿਜ਼ਮ ਪਾਲਿਸੀ ਦੇ ਹਿਸਾਬ ਨਾਲ ਉਹ ਸਾਰੇ ਪੂਰੇ ਕਰਕੇ ਡਾਕੂਮੈਂਟੇਸ਼ਨ ਕੁਝ ਵੀ ਬੇਸਿਕ ਡਾਕੂਮੈਂਟੇਸ਼ਨ ਜਿਹੜੀ ਹੁੰਦੀ ਹੈ ਉਹ ਪੂਰੀ ਕਰਕੇ ਤਾਂ ਹੀ ਬੰਦੇ ਨੂੰ ਅੱਗੇ ਪ੍ਰੋਸੀਡ ਕਰਾਇਆ ਜਾਊਗਾ